Punjab weather channel ਤੇ ਤੁਹਾਡਾ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਮਾਲਵਾ ਦੇ ਸਾਰੇ ਜ਼ਿਲ੍ਹੇ 20 ਤੋਂ ਲੈ ਕੇ 22 ਤੱਕ ਦਾ ਮੌਸਮ ਸ਼ੇਅਰ ਕੀਤਾ ਜਾਊਗਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਹੋਰਨਾਂ ਦੇ ਨਾਲ ਸ਼ੇਅਰ ਕਰਨਾ ਨਾ ਭੁੱਲੋ। ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਫਰੀਦਕੋਟ ਜ਼ਿਲ੍ਹੇ ਤੋਂ। ਮੀਂਹ ਪੈਣ ਦੀ ਸੰਭਾਵਨਾ 22 ਤਰੀਕ ਨੂੰ 9 ਤੋਂ ਲੈ ਕੇ ਰਾਤ ਦੇ 11-12 ਵਜੇ ਤੱਕ ਰਹੇਗੀ ਤੇ ਬਾਕੀ 20 ਤੇ 21 ਤਰੀਕ ਨੂੰ ਸੰਘਣੇ ਬੱਦਲ ਬਣੇ ਰਹਿਣਗੇ। ਫਾਜ਼ਿਲਕਾ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਮੌਸਮ ਹੋਵੇਗਾ। 22 ਤਰੀਕ ਨੂੰ ਸੰਘਣੇ ਬੱਦਲ ਰਹਿਣਗੇ, 20 ਤਰੀਕ ਨੂੰ ਧੁੱਪ ਲੱਗਣ ਦੀ ਸੰਭਾਵਨਾ ਤੇ 21 ਤਰੀਕ ਨੂੰ ਵੀ ਸੰਘਣੇ ਬੱਦਲ ਰਹਿਣਗੇ। 22 ਤਰੀਕ ਨੂੰ ਤੇਜ਼ ਹਨੇਰੀ ਆਉਣ ਦੀ ਸੰਭਾਵਨਾ ਫਾਜ਼ਿਲਕਾ ਇਲਾਕੇ ਦੇ ਵਿੱਚ ਦੁਪਹਿਰੇ 1-2 ਵਜੇ ਝੱਖੜ ਚੱਲੇਗਾ। ਫਿਰੋਜ਼ਪੁਰ ਦੇ ਵਿੱਚ 19 ਤਰੀਕ ਨੂੰ ਮੀਂਹ ਆਉਣ ਦੀ ਸੰਭਾਵਨਾ 4 ਤੋਂ 7 ਵਜੇ ਤੱਕ ਹੋਵੇਗੀ। 20 ਤਰੀਕ ਨੂੰ ਸਵੇਰੇ 1-2 ਵਜੇ ਮੀਂਹ ਆਵੇਗਾ ਤੇ ਉਸ ਤੋਂ ਬਾਅਦ ਦਿਨ ਭਰ ਧੁੱਪ ਲੱਗਣ ਦੀ ਸੰਭਾਵਨਾ ਰਹੇਗੀ। 21 ਤਰੀਕ ਨੂੰ ਸੰਘਣੇ ਬੱਦਲ ਰਹਿਣਗੇ, ਵੱਧ ਤੋਂ ਵੱਧ ਟੈਂਪਰੇਚਰ 41 ਡਿਗਰੀ ਤੇ 22 ਤਰੀਕ ਨੂੰ 6 ਤੋਂ ਲੈ ਕੇ 1-2 ਵਜੇ ਤੱਕ ਮੀਂਹ ਪੈਣ ਦੀ ਸੰਭਾਵਨਾ ਰਹੇਗੀ। ਬਠਿੰਡਾ ਦੇ ਵਿੱਚ ਬਾਕੀ ਦਿਨਾਂ ਦੇ ਵਿੱਚ 21 ਤੇ 20 ਨੂੰ ਹਲਕੇ ਤੋਂ ਦਰਮਿਆਨੀ ਬੱਦਲਵਾਈ ਹੋਵੇਗੀ, ਮੀਂਹ ਪੈਣ ਦੀ ਸੰਭਾਵਨਾ 22 ਤਰੀਕ ਨੂੰ 12 ਤੋਂ ਲੈ ਕੇ 4-5 ਵਜੇ ਤੱਕ ਰਹੇਗੀ ਤੇ ਨਾਲ ਤੇਜ਼ ਹਨੇਰੀ ਝੱਖੜ ਦੁਪਹਿਰ ਦੇ 1-2 ਵਜੇ ਹੋਵੇਗਾ। ਮੁਕਤਸਰ ਇਲਾਕੇ ਦੇ ਵਿੱਚ ਜੇ ਨਜ਼ਰ ਮਾਰੀਏ ਤਾਂ 22 ਤਰੀਕ ਰਾਤ ਦੇ ਟਾਈਮ, 21 ਤਰੀਕ ਰਾਤ ਦੇ ਟਾਈਮ ਮੀਂਹ ਆਉਣ ਦੀ ਸੰਭਾਵਨਾ ਰਹੇਗੀ ਤੇ 22 ਤਰੀਕ ਵੀ ਸੰਘਣੇ ਬੱਦਲ ਰਹਿਣਗੇ ਤੇ 4-5 ਵਜੇ ਹਨੇਰੀ ਆਵੇਗੀ। Ludhiana ਇਲਾਕੇ ਦੇ ਵਿੱਚ 19 ਤਰੀਕ ਨੂੰ ਹੀ ਸ਼ਾਮੀ 4-5 ਵਜੇ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਤੇ 20 ਤਰੀਕ ਨੂੰ ਸੰਘਣੇ ਬੱਦਲ ਰਹਿਣਗੇ, ਵੱਧ ਤੋਂ ਵੱਧ ਟੈਂਪਰੇਚਰ 40 ਡਿਗਰੀ ਤੇ ਸ਼ਾਮ ਨੂੰ 6-7 ਵਜੇ ਹਲਕੇ ਤੋਂ ਦਰਮਿਆਨੀ ਟੁੱਟਵੇਂ ਇਲਾਕੇ ਦੇ ਵਿੱਚ ਬੂੰਦਾਬਾਂਦੀ ਹੋ ਸਕਦੀ ਆ। 21 ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਮੌਸਮ ਰਹੇਗਾ ਤੇ ਜ਼ਿਆਦਾ ਮੀਂਹ ਆਉਣ ਦੀ ਸੰਭਾਵਨਾ 4 ਤੋਂ ਲੈ ਕੇ 10 ਵਜੇ ਤੱਕ ਜ਼ਿਆਦਾ ਟਾਈਮ ਰਹੇਗੀ ਤੇ ਨਾਲ ਹਨੇਰੀ ਸ਼ਾਮ ਦੇ 8 ਵਜੇ ਹੋਵੇਗੀ। ਸ਼ਾਮ ਨੂੰ ਅਗਲੇ ਦਿਨ ਸਵੇਰੇ 4 ਵਜੇ ਤੋਂ ਲੈ ਕੇ 22 ਤਰੀਕ ਨੂੰ ਤੇ 5 ਵਜੇ ਤੱਕ ਮੀਂਹ ਆਉਣ ਦੀ ਸੰਭਾਵਨਾ, ਹਲਕੇ ਤੋਂ ਦਰਮਿਆਨੀ ਬਾਰਿਸ਼ ਆਉਣ ਦੀ ਸੰਭਾਵਨਾ ਰਹੇਗੀ, ਨਾਲ ਤੇਜ਼ ਹਨੇਰੀ ਝੱਖੜ ਚੱਲਦੇ ਰਹਿਣਗੇ। ਜ਼ਿਆਦਾ ਹਨੇਰੀ ਆਉਣ ਦੀ ਸੰਭਾਵਨਾ 2 ਵਜੇ ਹੋਵੇਗੀ। ਉਸ ਤੋਂ ਬਾਅਦ ਰਾਤ ਦੇ ਟਾਈਮ ਹੀ ਮੀਂਹ ਦੀ ਰਫ਼ਤਾਰ ਤੇਜ਼ ਰਹੇਗੀ ਤੇ ਰਾਤ ਦੇ ਟਾਈਮ 27 ਡਿਗਰੀ ਟੈਂਪਰੇਚਰ ਰਹੇਗਾ। ਜੇ ਨਜ਼ਰ ਮਾਰੀਏ ਕਿ ਮੁਕਤਸਰ ਇਲਾਕੇ ਦੇ ਵਿੱਚ 19 ਤਰੀਕ ਨੂੰ ਸੰਘਣੇ ਬੱਦਲ ਰਹਿਣਗੇ ਤੇ 20 ਤਰੀਕ ਨੂੰ ਧੁੱਪ ਲੱਗਣ ਦੀ ਸੰਭਾਵਨਾ, ਵੱਧ ਤੋਂ ਵੱਧ ਟੈਂਪਰੇਚਰ 41 ਡਿਗਰੀ, 21 ਤਰੀਕ ਨੂੰ ਵੀ 41 ਡਿਗਰੀ ਤੇ ਰਾਤ ਦੇ ਟਾਈਮ ਹਲਕੇ ਤੋਂ ਟੁੱਟਵੀਂ ਬੂੰਦਾਬਾਂਦੀ ਹੋ ਸਕਦੀ ਆ। 22 ਤਰੀਕ ਨੂੰ ਸੰਘਣੇ ਬੱਦਲ ਰਹਿਣਗੇ ਤੇ ਹਲਕੇ ਤੋਂ ਦਰਮਿਆਨੀ ਬੂੰਦਾਬਾਂਦੀ ਦੇ ਨਾਲ 4-5 ਵਜੇ ਤੇਜ਼ ਹਨੇਰੀ ਹੋਵੇਗੀ। ਸੰਗਰੂਰ ਇਲਾਕੇ ਦੇ ਵਿੱਚ 19 ਤਰੀਕ ਨੂੰ ਹੀ ਸੰਘਣੇ ਬੱਦਲ ਰਹਿਣਗੇ, 20 ਤਰੀਕ ਨੂੰ ਸੰਘਣੇ ਬੱਦਲ ਹੋਣ ਦੀ ਸੰਭਾਵਨਾ ਰਹੇਗੀ ਤੇ ਨਾਲ ਹਲਕੀ ਤੋਂ ਦਰਮਿਆਨੀ ਹਵਾ ਚੱਲਦੀ ਰਹੇਗੀ। 21 ਤਰੀਕ ਨੂੰ ਬੱਦਲ ਗਰਜਦੇ ਰਹਿਣਗੇ ਤੇ ਮੀਂਹ ਆਉਣ ਦੀ ਸੰਭਾਵਨਾ ਦੁਪਹਿਰੇ 1 ਤੋਂ ਲੈ ਕੇ 6 ਵਜੇ ਤੱਕ ਰਹੇਗੀ ਤੇ ਰਾਤ ਦੇ ਟਾਈਮ ਵੀ ਇਸੇ ਤਰ੍ਹਾਂ ਮੌਸਮ ਰਹੇਗਾ। 22 ਤਰੀਕ ਨੂੰ ਸਾਰਾ ਦਿਨ ਹੀ ਤੇਜ਼ ਹਨੇਰੀ ਚੱਲੇਗੀ ਤੇ ਸਭ ਤੋਂ ਜ਼ਿਆਦਾ ਤੇਜ਼ ਹਨੇਰੀ ਝੱਖੜ ਆਉਣ ਦੀ ਸੰਭਾਵਨਾ ਦੁਪਹਿਰ ਦੇ 1-2 ਵਜੇ ਤੇ ਵੱਧ ਤੋਂ ਵੱਧ ਟੈਂਪਰੇਚਰ 35 ਡਿਗਰੀ ਰਹੇਗਾ। ਸਾਰਾ ਦਿਨ ਹੀ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਸੰਗਰੂਰ ਵਿੱਚ ਬਣੀ ਰਹੇਗੀ। ਰੂਪਨਗਰ 20 ਤਰੀਕ ਨੂੰ ਸੰਘਣੇ ਬੱਦਲ ਰਹਿਣਗੇ, ਹਲਕੇ ਤੋਂ ਦਰਮਿਆਨੀ ਟੁੱਟਵੇਂ ਇਲਾਕੇ ਦੇ ਵਿੱਚ ਬਾਰਿਸ਼ ਹੋ ਸਕਦੀ ਹੈ। 21 ਤਰੀਕ ਨੂੰ ਜ਼ਿਆਦਾ ਮੀਂਹ ਆਉਣ ਦੀ ਸੰਭਾਵਨਾ ਸਵੇਰੇ 2 ਤੋਂ ਲੈ ਕੇ 5-6 ਵਜੇ ਤੱਕ ਰਹੇਗੀ, ਨਾਲ ਹਲਕੇ ਤੋਂ ਦਰਮਿਆਨੀ ਹਵਾ ਚੱਲਦੀ ਰਹੇਗੀ। ਵੱਧ ਤੋਂ ਵੱਧ ਟੈਂਪਰੇਚਰ 38 ਡਿਗਰੀ ਰਹੇਗਾ। 22 ਤਰੀਕ ਨੂੰ ਦੁਬਾਰਾ ਫਿਰ ਹਨੇਰੀ ਆਉਣ ਦੀ ਸੰਭਾਵਨਾ 8-9 ਵਜੇ ਰਹੇਗੀ। ਰੂਪਨਗਰ ਇਲਾਕੇ ਦੇ ਵਿੱਚ ਨਾਲ ਹੀ 6 ਤੋਂ ਲੈ ਕੇ ਦੁਪਹਿਰ ਦੇ 12-1 ਵਜੇ ਤੱਕ ਮੀਂਹ ਹੋਵੇਗਾ ਤੇ ਸ਼ਾਮ ਦੇ ਟਾਈਮ ਸਾਰਾ ਸ਼ਾਮ ਹੀ ਤੇਜ਼ ਹਨੇਰੀ ਚੱਲਦੀ ਰਹੇਗੀ। ਮਾਨਸਾ ਇਲਾਕੇ ਦੇ ਵਿੱਚ 20 ਤਰੀਕ ਨੂੰ ਮੀਂਹ ਆਉਣ ਦੀ ਸੰਭਾਵਨਾ 4 ਤੋਂ ਲੈ ਕੇ ਸਵੇਰ ਦੇ 9 ਵਜੇ ਤੱਕ ਰਹੇਗੀ ਤੇ ਵੱਧ ਤੋਂ ਵੱਧ ਟੈਂਪਰੇਚਰ 40 ਡਿਗਰੀ ਰਹੇਗਾ। ਉਸ ਤੋਂ ਬਾਅਦ 21 ਤਰੀਕ ਨੂੰ ਸੰਘਣੇ ਬੱਦਲ ਰਹਿਣਗੇ, 40 ਡਿਗਰੀ ਟੈਂਪਰੇਚਰ ਤੇ 22 ਤਰੀਕ ਨੂੰ ਵੀ ਸੰਘਣੇ ਬੱਦਲ ਸਾਰਾ ਦਿਨ ਰਹਿਣਗੇ। ਸ਼ਾਮ ਨੂੰ ਤੇਜ਼ ਹਨੇਰੀ 4-5 ਵਜੇ ਦੇ ਨਾਲ ਹਲਕੇ ਤੋਂ ਟੁੱਟਵੀਂ ਬਾਰਿਸ਼ ਰਾਤ ਦੇ 12-1 ਵਜੇ ਤੱਕ ਹੁੰਦੀ ਰਹੇਗੀ। ਬਰਨਾਲਾ ਇਲਾਕੇ ਦੇ ਵਿੱਚ 19 ਤਰੀਕ ਨੂੰ 4 ਤੋਂ ਲੈ ਕੇ 6 ਵਜੇ ਤੱਕ ਮੀਂਹ ਪੈਣ ਦੀ ਸੰਭਾਵਨਾ ਟੁੱਟਵੇਂ ਇਲਾਕੇ ਦੇ ਵਿੱਚ ਹੋ ਸਕਦੀ ਹੈ ਤੇ ਵੱਧ ਤੋਂ ਵੱਧ ਟੈਂਪਰੇਚਰ 40 ਡਿਗਰੀ ਅਗਲੇ ਦਿਨ ਰਹੇਗਾ। 21 ਤਰੀਕ ਨੂੰ ਮੀਂਹ ਆਉਣ ਦੀ ਸੰਭਾਵਨਾ 2 ਤੋਂ ਲੈ ਕੇ 7-8 ਵਜੇ ਤੱਕ ਰਹੇਗੀ ਤੇ ਵੱਧ ਤੋਂ ਵੱਧ ਟੈਂਪਰੇਚਰ 39 ਡਿਗਰੀ ਰਹੇਗਾ। 22 ਤਰੀਕ ਨੂੰ ਵੀ ਮੀਂਹ ਆਉਣ ਦੀ ਸੰਭਾਵਨਾ ਟੁੱਟਵੇਂ ਸਾਰਾ ਦਿਨ ਹੀ ਟੁੱਟਵੇਂ ਇਲਾਕੇ ਦੇ ਵਿੱਚ ਬਾਰਿਸ਼ ਹੋ ਸਕਦੀ ਆ ਤੇ ਜ਼ਿਆਦਾ ਹਨੇਰੀ ਆਉਣ ਦੀ ਸੰਭਾਵਨਾ ਸਵੇਰ ਤੋਂ ਹੀ ਬਣੀ ਰਹੇਗੀ ਤੇ 2 ਵਜੇ ਝੱਖੜ ਆਵੇਗਾ। ਉਸ ਤੋਂ ਬਾਅਦ ਰਾਤ ਦੇ ਟਾਈਮ ਹੀ ਮੀਂਹ ਹੋਵੇਗਾ। ਮਲੇਰਕੋਟਲਾ 19 ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬਾਰਿਸ਼ ਸ਼ਾਮ ਦੇ ਟਾਈਮ ਹੋ ਸਕਦੀ ਆ ਤੇ 20 ਤਰੀਕ ਨੂੰ ਵੀ ਬਾਰਿਸ਼ ਸ਼ਾਮ ਦੇ 4-5 ਵਜੇ ਹੋਵੇਗੀ। 21 ਤਰੀਕ ਨੂੰ ਜ਼ਿਆਦਾ ਮੀਂਹ ਆਉਣ ਦੀ ਸੰਭਾਵਨਾ 3 ਤੋਂ ਲੈ ਕੇ 11-12 ਵਜੇ ਤੱਕ ਰਹੇਗੀ ਤੇ ਨਾਲ ਤੇਜ਼ ਹਨੇਰੀ ਚੱਲਦੀ ਰਹੇਗੀ। 22 ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਟੁੱਟਵੀਂ ਬਾਰਿਸ਼ ਸਾਰਾ ਦਿਨ ਆਉਣ ਦਾ ਮੌਸਮ ਬਣਿਆ ਰਹੇਗਾ ਤੇ ਨਾਲ ਤੇਜ਼ ਹਨੇਰੀ 1-2 ਵਜੇ ਝੱਖੜ ਆਵੇਗਾ। ਸ਼ਹੀਦ ਅਜੀਤ ਸਿੰਘ ਨਗਰ 19 ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬੱਦਲਵਾਈ ਹੋਵੇਗੀ। 20 ਤਰੀਕ ਨੂੰ ਸੰਘਣੇ ਬੱਦਲ ਤੇ ਨਾਲ ਧੁੱਪ ਲੱਗਦੀ ਰਹੇਗੀ। 21 ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬੱਦਲਵਾਈ ਰਹੇਗੀ ਤੇ ਸਾਰੀ ਰਾਤ ਮੀਂਹ ਪੈਣ ਦੀ ਸੰਭਾਵਨਾ ਤੇ ਉਸ ਤੋਂ ਬਾਅਦ 22 ਤਰੀਕ ਨੂੰ ਵੀ ਸਾਰੀ ਰਾਤ ਸਾਰਾ ਦਿਨ ਮੀਂਹ ਪੈਣ ਦੀ ਸੰਭਾਵਨਾ ਬਣੀ ਰਹੇਗੀ, ਨਾਲ ਤੇਜ਼ ਹਨੇਰੀ 22 ਤਰੀਕ ਨੂੰ ਚੱਲਦੀ ਰਹੇਗੀ। ਫਤਿਹਗੜ੍ਹ ਸਾਹਿਬ 19 ਤਰੀਕ ਨੂੰ ਰਾਤ ਦੇ ਟਾਈਮ ਮੌਸਮ ਸਾਫ਼ ਰਹੇਗਾ ਤੇ 20 ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬਾਰਿਸ਼ ਟੁੱਟਵੇਂ ਇਲਾਕੇ ਦੇ ਵਿੱਚ ਹੋ ਸਕਦੀ ਆ। 21 ਤਰੀਕ ਨੂੰ ਵੀ ਸੰਘਣੇ ਬੱਦਲ ਰਹਿਣਗੇ ਤੇ ਹਲਕੇ ਤੋਂ ਦਰਮਿਆਨੀ ਟੁੱਟਵੀਂ ਬੂੰਦਾਬਾਂਦੀ ਹੋ ਸਕਦੀ ਆ। 22 ਤਰੀਕ ਨੂੰ ਸਾਰਾ ਦਿਨ ਹੀ ਮੀਂਹ ਪੈਣ ਦੀ ਸੰਭਾਵਨਾ ਬਣੀ ਰਹੇਗੀ ਤੇ ਸੰਘਣੇ ਬੱਦਲ ਰਹਿਣਗੇ। ਵੱਧ ਤੋਂ ਵੱਧ ਟੈਂਪਰੇਚਰ 30 ਡਿਗਰੀ ਗਰਮੀ ਦੇ ਵਿੱਚ ਰਾਹਤ ਹੋਵੇਗੀ। ਸੰਗਰੂਰ ਇਲਾਕੇ ਦੇ ਵਿੱਚ 20 ਤਰੀਕ ਨੂੰ ਸੰਘਣੇ ਬੱਦਲ ਰਹਿਣਗੇ। ਇਸੇ ਤਰ੍ਹਾਂ ਹੀ 21 ਤਰੀਕ ਨੂੰ ਸੰਘਣੇ ਬੱਦਲ ਰਹਿਣਗੇ। ਮੀਂਹ ਆਉਣ ਦੀ ਸੰਭਾਵਨਾ 1 ਤੋਂ ਲੈ ਕੇ 7 ਤੱਕ ਹੋਵੇਗੀ ਤੇ 24 ਤਰੀਕ ਨੂੰ ਸਾਰਾ ਦਿਨ ਹੀ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਸਾਰਾ ਦਿਨ ਬਣੀ ਰਹੇਗੀ ਤੇ ਨਾਲ ਤੇਜ਼ ਹਨੇਰੀ ਝੱਖੜ ਚੱਲਦੀ ਰਹੇਗੀ। ਜ਼ਿਆਦਾ ਹਨੇਰ ਦੁਪਹਿਰ ਦੇ 2 ਵਜੇ ਹੋਵੇਗਾ। ਰਾਤ ਦੇ ਟਾਈਮ ਹੀ ਇਸੇ ਤਰ੍ਹਾਂ ਮੌਸਮ ਬਣਿਆ ਰਹੇਗਾ। ਪਟਿਆਲਾ ਇਲਾਕੇ ਦੇ ਵਿੱਚ 20 ਤਰੀਕ ਨੂੰ ਸਵੇਰੇ 7-8 ਵਜੇ ਬਾਰਿਸ਼ ਹੋਵੇਗੀ ਤੇ ਉਸ ਤੋਂ ਬਾਅਦ 21 ਤਰੀਕ ਨੂੰ ਸਾਰਾ ਦਿਨ ਹੀ ਦੁਪਹਿਰ ਤੋਂ ਲੈ ਕੇ ਰਾਤ ਤੱਕ ਬਾਰਿਸ਼ ਚੱਲਦੀ ਰਹੇਗੀ ਤੇ 22 ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਮੌਸਮ ਬਣਿਆ ਰਹੇਗਾ, ਨਾਲ ਤੇਜ਼ ਹਨੇਰੀ 22 ਤਰੀਕ ਨੂੰ ਝੱਖੜ ਚੱਲਦੇ ਰਹਿਣਗੇ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੁਸੀਂ ਕਿਸ ਜ਼ਿਲ੍ਹੇ ਤੋਂ। ਬਹੁਤ ਬਹੁਤ ਤੁਹਾਡਾ ਧੰਨਵਾਦ।